ਜਿੰਨਾ ਬਦਲਾਅ ਸਾਡੀ ਪੀੜ੍ਹੀ ਨੇ ਵੇਖਿਆ ਨਾ, ਉਹ ਨਾ ਤਾਂ ਪਹਿਲਾਂ ਕਿਸੇ ਨੇ ਵੇਖਿਆ ਅਤੇ ਸ਼ਾਇਦ ਨਾ ਹੀ ਬਾਅਦ ਵਾਲੀ ਕੋਈ ਪੀੜ੍ਹੀ ਦੇ ਵੇਖਣ ਦੀ ਸੰਭਾਵਨਾ। ਅਸੀਂ ਉਹੀ ਆਖਰੀ ਪੀੜ੍ਹੀ ਹਾਂ ਜਿਸ ਨੇ ਬੈਲ ਗੱਡੀ ਯੱਕੇ ਤੋਂ ਲੈ ਕੇ ਸੁਪਰਸੈਨਿਕ ਜੈਟ ਵੇਖੇ ਹਨ। ਬਰੰਗ ਚਿੱਠੀਆਂ ਤੋਂ ਲੈ ਕੇ ਲਾਈਵ ਚੈਟਿੰਗ ਤੱਕ ਵੇਖਿਆ। ਕਈ ਕਈ ਵਾਰ ਮਿੱਟੀ ਦੇ ਘਰਾਂ 'ਚ ਬੈਠ ਕੇ ਪਰੀਆਂ ਅਤੇ ਰਾਜਿਆਂ ਦੀਆਂ ਕਹਾਣੀਆਂ ਸੁਣੀਆਂ। ਨੀਚੇ ਜ਼ਮੀਨ 'ਤੇ ਬੈਠ ਕੇ ਰੋਟੀ ਖਾਣੀ ਅਤੇ ਪਲੇਟਾਂ 'ਚ, ਬਾਟੀਆਂ 'ਚ ਚਾਹ ਪੀਤੀ। ਬਚਪਨ ਵਿੱਚ ਮੁਹੱਲੇ ਦੇ ਮੈਦਾਨਾਂ ਵਿੱਚ ਗੁੱਲੀ ਡੰਡਾ, ਲੰਗੜੀ ਲੱਤ, ਛੁਪਾ ਛੁਪੀ, ਕੋਟਲਾ ਛਪਾਕੀ, ਕੱਚ ਦੇ ਬੰਟੇ ਦੀਆਂ ਗੋਲੀਆਂ, ਬੰਦਰ ਕਿੱਲਾ ਵਰਗੀਆਂ ਖੇਡਾਂ ਖੇਡੀਆਂ। ਲਾਲਟੈਨ ਦੇ ਚਾਨਣ ਤੋਂ ਫਿਰ ਬਲਬ ਦੇ ਚਾਨਣ ਵਿੱਚ ਸਕੂਲ ਦਾ ਕੰਮ ਕੀਤਾ। ਚਾਦਰ ਵਿੱਚ ਲੁਕ ਲੁਕ ਕੇ ਨਾਵਲ ਪੜ੍ਹੇ। ਅਸੀਂ ਕੂਲਰ, ਏਸੀ, ਹੀਟਰ ਵਿੱਚ ਇਹਨਾਂ ਤੋਂ ਬਿਨਾਂ ਹੀ ਬਚਪਨ ਗੁਜ਼ਾਰਿਆ। ਸਿਰ ਨੂੰ ਸਰ੍ਹੋਂ ਦਾ ਤੇਲ ਲਾ ਕੇ, ਵਾਲ ਵਾਹ ਕੇ ਕਿਸੇ ਵਿਆਹ 'ਤੇ ਜਾਣਾ, ਬੜਾ ਹੀ ਚਾਅ ਹੋਣਾ। ਸਕੂਲੋਂ ਅਧਿਆਪਕ ਤੋਂ ਕੁੱਟ ਖਾ ਕੇ ਆਉਣਾ, ਪਰ ਘਰ ਆ ਕੇ ਦੱਸਣਾ ਨਹੀਂ। ਜੇ ਕਦੇ ਕਿਸੇ ਨੇ ਨਾਲ ਦੇ ਨੇ ਘਰਦਿਆਂ ਨੂੰ ਦੱਸ ਦੇਣਾ, ਘਰੋਂ ਫੇਰ ਕੁੱਟ ਖਾਣੀ। ਸਵੇਰੇ ਗੁੜ ਦੀ ਚਾਹ ਪੀਣੀ, ਨਮਕ ਜਾਂ ਕੋਲੇ ਨਾਲ ਦੰਦ ਸਾਫ਼ ਕਰ ਲੈਣੇ। ਜਦੋਂ ਰਾਤ ਨੂੰ ਸੌਣ ਵੇਲੇ ਛੱਤਾਂ 'ਤੇ ਸੌਂਦੇ ਸੀ ਗਰਮੀਆਂ ਦੇ ਵਿੱਚ, ਜਦੋਂ ਕਿਤੇ ਹਵਾ ਬੰਦ ਹੋ ਜਾਣੀ ਤਾਂ 12 ਪੁਰ ਗਿਣਨੇ, ਬਾਤਾਂ ਪਾਉਣੀਆਂ ਅਤੇ ਹਵਾ ਦੇ ਚੱਲਣ ਦੀ ਉਡੀਕ ਵਿੱਚ ਹੀ ਸੌਂ ਜਾਣਾ। ਇਹ ਸਾਡੀ ਪੀੜ੍ਹੀ ਆਖਰੀ ਪੀੜ੍ਹੀ ਹੋਵੇਗੀ ਸ਼ਾਇਦ, ਜਿਸ ਨੇ ਇੰਨਾ ਬਦਲਾਵ ਦੇਖਿਆ।